ਬੱਸ 'ਚ ਚਲੇ ਗਏ, ਮੁੱਲਾਂਪੁਰ ਦਾਖਾ ਉਤਰਨਾ ਸੀ, ਉੱਥੋਂ ਕੋਈ ਨਾ ਕੋਈ ਸੱਜਣ ਮਿੱਤਰ ਉਹਦੇ ਇੰਨੇ ਸੀਗੇ ਵੀ ਉਹਨਾਂ ਨੇ ਚਾਹੇ ਉਦੋਂ ਕੁੰਦਨ ਆ ਜਾਊਗਾ, ਕੁੰਦਨ ਕਪੂਰੇ ਦਾ ਜਿਹੜਾ ਗੀਤਾਂ 'ਚ ਆਉਂਦਾ, ਚਾਹੇ ਜਿਹੜਾ ਘੋਲੂ ਦਾ ਹੋਟਲ ਹੈ ਜਿੱਥੇ ਰੁਕਦੇ ਸੀਗੇ, ਵੀ ਉਹ ਛੱਡੇ ਆਉਣਗੇ।
ਅੱਛਾ।
ਉੱਥੇ ਜਦੋਂ ਉਤਰੇ ਤਾਂ ਉੱਥੇ ਇੱਕ ਪੁਲਿਸ ਦਾ ਸਿਪਾਹੀ ਖੜਾ ਸੀ। ਉਹ ਕਹਿੰਦਾ ਕਹਿੰਦਾ ਸਤਿ ਸ੍ਰੀ ਅਕਾਲ ਸਰਪੰਚ ਸਾਹਿਬ। ਤੁਰੇ ਜਾਂਦੇ ਦੱਸਦੇ ਆ ਵੀ didar ਦੋ ਤਿੰਨ ਵਾਰ ਸਰਪੰਚ ਬਣਿਆ ਤੇ ਸਰਬਸੰਮਤੀ ਨਾਲ ਬਣਿਆ।
ਹਾਂਜੀ, ਆਪਾਂ ਉਸ ਤੇ ਵੀ ਗੱਲ ਕਰਾਂਗੇ ਬਾਅਦ 'ਚ।
ਹਾਂ, ਤੇ ਆਖਰੀ ਸਾਹਾਂ ਤੱਕ ਇਹ ਸਰਪੰਚ ਹੀ ਸੀਗਾ ਜਦੋਂ ਤੱਕ ਇਹ।
ਜੀ ਜੀ
ਤੇ ਉਹ ਸਿਪਾਹੀ ਕਹਿੰਦਾ ਵੀ ਸਰਦਾਰ ਜੀ ਆਏ ਆ ਨਵੇਂ ਆਪਣੇ ਥਾਣੇ 'ਚ, ਯਾਨੀ ਕਿ ਐਸ ਐਚ ਓ, ਤੇ ਉਹਨਾਂ ਨੇ ਮੇਰੀ ਡਿਊਟੀ ਲਾਈ ਆ ਜੀ, ਉਹ ਤੁਹਾਨੂੰ ਯਾਦ ਕਰਦੇ। ਉਹ ਅਸੀਂ ਉੱਠ ਕੇ ਨਾਲ ਤੁਰ ਪਏ ਤੇ didar ਨੂੰ ਐਂ ਜੇ ਲੱਗਿਆ ਵੀ ਸਰਪੰਚ ਹੋਣ ਦੇ ਨਾਤੇ ਪੁਲਿਸ ਨੇ ਸੱਦਿਆ, ਤੇ ਉਹ ਕਹਿੰਦਾ ਵੀ ਕਿਤੇ ਵੀ ਪਿੰਡ ਠੀਕ ਠਾਕ ਠਾਕ, ਪਿੰਡ ਸੁੱਖ ਸਾਂ ਦਾ ਕੋਈ ਉੱਥੋਂ ਤਾਂ ਨਹੀਂ? ਉਹ ਕਹਿੰਦਾ ਹਾਂਜੀ ਪਿੰਡ ਤੋਂ ਠੀਕ ਠਾਕ, ਨੇੜੇ ਹੀ ਬੱਸ ਅੱਡੇ ਦੇ ਨੇੜੇ ਸੀ ਥਾਣਾ, ਤੇ ਉੱਥੇ ਗਏ ਤੇ ਉਹ ਥਾਣੇਦਾਰ ਨੇ ਇੱਛਾ ਪ੍ਰਗਟ ਕੀਤੀ, ਕਹਿੰਦਾ ਮੈਂ ਕਿਹਾ ਵੀ didar ਸਿੰਘ ਤੇਰੇ ਇਲਾਕੇ 'ਚ ਆ ਗਏ ਆ, ਜੇ ਆਪਾਂ ਮੇਲਾ ਗੇਲਾ ਕਰੀਏ।
ਜੀ।
ਤੇ ਉਹਨੇ ਬੜੀ ਖੁਸ਼ੀ ਪ੍ਰਗਟ ਕੀਤੀ ਤੇ ਉੱਥੇ ਬੈਠੇ, ਇੱਧਰਲੀਆਂ ਉੱਧਰਲੀਆਂ ਗੱਲਾਂ ਚੱਲੀਆਂ। ਤੇ ਉਦੋਂ ਬਾਅਦ ਥਾਣੇਦਾਰ ਨੇ ਇਹ ਇੱਛਾ ਪ੍ਰਗਟ ਕੀਤੀ ਬਈ ਉਹ ਗੀਤ ਸੁਣਾ ਯਾਰ ਜਿਹਦੇ 'ਚ ਉਹ ਥਾਣੇਦਾਰ ਦਾ ਵੇਰਵਾ ਆਉਂਦਾ।
ਅੱਛਾ।
ਉਹ ਫਿਰ ਮੇਜ਼ ਦੇ ਉੱਤੇ ਢੋਲਕੀ ਵਜਾ ਕੇ didar ਨੇ ਗੀਤ ਸੁਣਾਇਆ। ਉਹਦੇ 'ਚ ਲਾਈਨਾਂ ਇੱਦਾਂ ਸੀ ਕਿ ਮਰ ਜਾਏ ਕਤੂਰਾ ਲੁੱਚੇ ਦਾ, ਸਾਰਾ ਪਿੰਡ ਸੋਗ ਮਨਾਉਂਦਾ ਹੈ, ਜਿਸ ਦਿਨ ਲੁੱਚਾ ਮਰ ਜਾਵੇ ਕੋਈ ਘਰ ਵਿੱਚ ਪੈਰ ਨਾ ਪਾਉਂਦਾ ਹੈ, ਚਲਦੀ ਦਾ ਨਾ ਗੱਡੀ ਆ ਸਿਰ ਖੜੇ ਨੂੰ ਖਾਲਸਾ ਕਹਿੰਦੇ ਨੇ, ਹੁਣ ਤਾਂ ਥਾਣੇਦਾਰ ਵੀ ਦਫ਼ਤਰ ਦੇ ਵਿੱਚ ਧੂਫ ਧਖਾ ਕੇ ਬਹਿੰਦੇ ਨੇ। ਇਹ ਗੀਤ
ਇਹ ਗੀਤ ਉਹਦੇ ਥਾਣੇਦਾਰ ਨੇ ਬੁਲਾ ਕੇ ਸਪੈਸ਼ਲ ਸੁਣਿਆ ਜੀ।
ਹਾਂ ਸਪੈਸ਼ਲ ਸੁਣਿਆ। ਇੰਨੇ ਕਿੱਸੇ ਆ ਪਿਆਰੇ।
ਤੁਸੀਂ ਸ਼- ਅਹ ਜ਼ਿਕਰ ਕਰ ਰਹੇ ਸੀ ਕਿ ਪਿੰਡ ਦੇ ਉਹ ਸਰਪੰਚ ਵੀ ਰਹੇ ਔਰ ਕਹਿੰਦੇ ਪਿੰਡ ਦੇ ਵਿੱਚ ਉਹਨਾਂ ਲਾਇਬ੍ਰੇਰੀ ਵੀ ਬਣਾਈ।
ਹਾਂਜੀ,
ਮੋਹਰਲਿਆਂ ਪਿੰਡਾਂ ਵਿੱਚ ਹੋਊਗਾ ਜਿੱਥੇ ਉਹਨਾਂ ਸਮਿਆਂ ਦੇ ਵਿੱਚ ਲਾਇਬ੍ਰੇਰੀ ਵੀ ਹੋਏਗੀ।
ਲਾਇਬ੍ਰੇਰੀ ਬਣੀ। ਫਿਰ ਜਿਹੜੀਆਂ ਸੱਜੇ ਪਾਸੇ ਲਿੰਕ ਸੜਕਾਂ ਜਾਂਦੀਆਂ, ਉਹ ਵੀ didar sandhu ਰੋਡ ਹੀ ਲਿਖਿਆ ਉਹਨਾਂ ਦਾ ਨਾਂ, ਉਹਨਾਂ ਸੜਕਾਂ ਦਾ ਨਾਂ ਵੀ ਉਹਦੇ ਨਾਂ 'ਤੇ ਹੀ।
ਹਾਂਜੀ। ਅੱਛਾ, ਅੱਜ ਵੀ ਕਾਇਮ ਹੈ?
ਹਾਂਜੀ ਹਾਂਜੀ ਕਿਹਾ।
ਅੱਛਾ ਜੀ, ਮਤਲਬ ਬਹੁਤ ਵੱਡੀ ਹੈ ਜੇ ਕਿਸੇ ਗਾਇਕ ਦੇ ਨਾਮ ਤੇ ਪਿੰਡ ਦੀਆਂ ਸੜਕਾਂ ਦੇ ਨਾਮ ਹੋਣਾ, ਇਸ ਤੋਂ ਵੱਡੀ ਤਾਂ ਕੋਈ ਅਚੀਵਮੈਂਟ ਨਹੀਂ ਹੋ ਸਕਦੀ।
ਹਾਂਜੀ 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 ਹਾਂ। ਉਹ ਬਾਹਰ ਫੋਰਨ ਇੱਕੋ ਵਾਰ ਗਿਆ ਕੈਨੇਡਾ,
ਅੱਛਾ ਜੀ।
ਤੇ ਉਹ ਵੀ ਮੇਰੇ ਕਹਿਣ ਤੇ।
ਅੱਛਾ ਜੀ।
ਉਹਦੀ ਵਜ੍ਹਾ ਇਹ ਵੀ ਫਿਲਮਕਾਰ ਜਗਜੀਤ ਚੂੜਚੱਕ ਜੀ ਨੇ ਪੁੱਤ ਜੱਟਾਂ ਦੇ, ਗੱਭਰੂ ਪੰਜਾਬ ਦਾ ਵਗੈਰਾ ਬਣਾਈਆਂ ਸੀਗੀਆਂ, ਤੇ ਉਹ ਲੈ ਕੇ ਜਾਣਾ ਚਾਹੁੰਦਾ ਸੀ ਕਿਉਂਕਿ didar ਬਾਹਰ ਗਿਆ ਨਹੀਂ ਸੀ, ਕਰੇਜ਼ ਬੜਾ ਸੀ ਲੋਕਾਂ ਦੇ ਵਿੱਚ। ਤੇ ਉਹ ਕੀ ਹੋਇਆ ਵੀ ਜਗਜੀਤ ਤੇ ਉਹਦਾ ਨਾਲ ਸੀਗਾ ਕਮਾਲਪੁਰੇ ਤੋਂ ਜਗਤਾਰ ਪ੍ਰਮੋਟਰ, ਕਿਤੇ ਪਿੰਡ ਜਾਇਆ ਏ।
ਅੱਛਾ ਜੀ।
didar ਦਾ ਸੁਭਾਅ ਸੀ ਮਸਤ ਸੀ, ਮਸਤ ਮਲੰਗ, ਤੇ ਚੜ੍ਹੀ ਉਤਰੀ ਦਾ ਵਾਲਾ ਨਹੀਂ ਸੀ ਖਿਆਲ, ਕੋਈ ਐਡਾ ਪੈਸੇ ਵਾਲਾ ਵੀ ਨਹੀਂ ਸੀ ਮਾਮਲਾ, ਬਸ ਉਹੀ ਵੀ ਠੀਕ ਆ। ਤੇ ਉਹ ਇਹਨੇ ਉਹਨਾਂ ਨੂੰ ਜਵਾਬ ਦਿੱਤਾ, ਹੰਗਾਰਾ ਨਾ ਭਰਿਆ। ਉਹ ਫਿਰ ਮੇਰੇ ਕੋਲ ਚੰਡੀਗੜ੍ਹ ਆਏ।
ਅੱਛਾ ਜੀ।
ਚੰਡੀਗੜ੍ਹ ਪਤਾ ਲੱਗਿਆ ਮੈਂ ਤਾਂ ਆਪਦੇ ਸਹੁਰੇ ਪਿੰਡ ਗੁਣਾਚੌਰ ਗਿਆ ਆਇਆ, ਫਿਰ ਉੱਥੇ ਗਏ ਜੀ।
ਅੱਛਾ ਜੀ।
ਤੇ ਉਹ ਕਹਿੰਦੇ ਵੀ ਉੱਥੇ ਪਾਠ ਰਖਾਇਆ ਹੋਇਆ ਸੀ, ਮੈਨੂੰ ਕਹਿੰਦੇ ਵੀ ਜ਼ਰੂਰੀ ਆ, ਤੇ ਉੱਠ ਕੇ ਚੱਲ ਤੇ didar ਨੂੰ ਲੈ ਕੇ ਜਾਣਾ ਸੀ, ਵੀ ਉਹਦਾ ਕਰੇਜ਼ ਬਹੁਤ ਬਹੁਤ ਆ। ਮੈਂ ਗਿਆ, ਤੇ ਜਦੋਂ ਅਸੀਂ ਇਹ ਆਹਮੋ ਸਾਹਮਣੇ ਹੋਏ ਤੇ didar ਕਹਿੰਦਾ, ਲੈ ਮੈਨੂੰ ਪਤਾ ਸੀ ਹੁਣ ਤੈਨੂੰ ਲੈਣ ਕੇ ਲੈ ਕੇ ਆਉਣਗੇ। ਮੈਂ ਕਿਹਾ ਦੇਖ ਗੱਲ ਇਹ ਆ, ਅੱਛਾ ਹੁਣ ਆਪਣਾ ਤੇ ਨਹੀਂ ਆ, ਇੱਕ ਦੂਜੇ ਦੇ ਗੁਣਾ ਔਗਣਾ ਸੁਭਾਅ ਦੀਆਂ ਸ਼ੇਡਸ ਕਿਵੇਂ ਜਾਣਦੇ ਆ।
ਅੱਛਾ ਜੀ।
ਮੈਂ ਕਿਹਾ ਵੀ ਗੱਲ ਆ, ਰਾਹ 'ਚ ਹੀ ਕੁਛ ਗੱਲਾਂ ਕਰ ਲਈਆਂ ਮੈਂ didar ਇਹਨਾਂ ਨਾਲ ਤੈਅ ਵੀ ਮਹਿੰਗੀ ਤੋਂ ਮਹਿੰਗੀ ਜਿਹੜੀ ਇੱਧਰੋਂ ਕਲਾਕਾਰ ਜੋੜੀ ਗਈ ਆ ਹੁਣ ਤੱਕ ਆ ਫੋਰਨ ਦੇ ਦੌਰੇ ਤੇ, ਉਹ ਸੀ ਸਦੀਕ ਰਣਜੀਤ, ਤੇ ਉਹ ਪਝੱਤਰ ਹਜ਼ਾਰ 'ਚ ਗਏ ਸੀ। ਤੇ ਮੈਂ ਇਹਨਾਂ ਨੂੰ ਕਹਿ ਤਾ ਵੀ ਹੁਣ didar ਤਾਂ ਪਚਾਸੀ ਹਜ਼ਾਰ 'ਚ ਜਾਊਗਾ। ਦੇਖੋ ਉਹਦੀ ਸਹਿਮਤੀ ਨਹੀਂ ਲਈ ਮੈਂ।
ਅੱਛਾ ਜੀ, ਆਪਣੇ ਕੋਲੋਂ ਹੀ।
ਆ ਮੈਂ ਕਹਿੰਦਾ ਵੀ ਮੈਂ ਕਿਹਾ ਮੈਂ ਕਹਿੰਦਾ ਇਹ ਤਾਂ ਜਾਊਗਾ ਪਚਾਸੀ ਹਜ਼ਾਰ 'ਚ। ਤੇ ਦੂਜੀਆਂ ਵੀ ਮੈਂ ਦੱਸਤਾ ਬਈ didar ਰਾਤ ਨੂੰ ਜਦੋਂ ਪੈਗ ਸ਼ੈਗ ਲੱਗ ਜਾਂਦਾ, ਇਹਨੂੰ ਰੋਟੀ ਖਵਾਉਣੀ ਪੈਂਦੀ ਆ।
ਹੂੰ
ਹੁਣ ਘਰੇ ਤਾਂ ਭੈਣ ਅਮਰਜੀਤ ਖਵਾ ਦਿੰਦੀ ਆ, ਰਾਹ 'ਚ ਕੋਈ ਹੋਰ ਜਿਹੜੇ ਸੱਜਣ ਸਾਥੀ ਹੁੰਦੇ ਉਹ ਖਵਾ ਦਿੰਦੇ ਆ।
ਹੂੰ
ਵੀ ਉੱਥੇ ਇੱਕ ਬੰਦਾ ਹੈ ਰਾਤ ਨੂੰ ਨਾਲ ਇਹਦੇ ਡਿਊਟੀ ਲਾਓ ਵੀ ਜਿਹੜਾ ਇਹਨੂੰ ਰੋਟੀ ਖਵਾਇਆ ਕਰੂਗਾ। ਉਹਦੇ ਥੋੜ੍ਹੇ ਜਿਹੇ ਨਾ ਹੱਥ ਕੰਬਣ ਲੱਗ ਗਏ ਸੀ ਇੱਦਾਂ, ਤੇ ਉਸ ਕਰਕੇ ਆਪਣਾ ਉਹ ਕਹਿੰਦੇ ਠੀਕ ਆ ਮਨਜ਼ੂਰ ਆ।
ਅੱਛਾ ਜੀ।
ਉਹ ਫਿਰ ਮੈਂ ਇਹਨੂੰ didar ਨੂੰ ਚੜਾਇਆ।
ਅੱਛਾ।
ਉੱਥੇ ਦੀਆਂ ਇੱਕ ਦੋ ਦਿਲਚਸਪ ਘਟਨਾਵਾਂ, ਮੈਂ ਜ਼ਿਆਦਾ ਤਾਂ ਨਹੀਂ ਦੱਬੀ ਜਾਂਦਾ ਕੰਮ।
ਨਹੀਂ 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 ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਅੱਛਾ, ਹੁਣ ਉੱਥੇ ਦੇ ਜਿਹੜੇ ਸ਼ੁਗਲ ਹੋਏ, ਇਹ ਸਵੇਰ ਦੁਪਹਿਰ ਤੋਂ ਹੀ ਪੈਗ ਸ਼ੈਗ ਲੱਗ ਜਾਂਦਾ ਸੀ ਇਹਨਾਂ ਦੀ ਟੀਮ ਦਾ।
ਹਾਂਜੀ। ਅੱਛਾ। ਅੱਛਾ।
ਉਹ ਕਹਿੰਦੇ ਵੀ ਸਿਆਟਲ ਦੇ ਆਪਣਾ ਜਿੱਥੇ ਉਹ ਨਾਕਾ ਜਿਹਾ ਹੁੰਦਾ, ਸਿਆਟਲ ਦਾ ਨਾਕਾ ਤੇ ਕੈਨੇਡਾ ਅਮਰੀਕਾ ਦਾ ਆਈ ਆ ਜਿਵੇਂ ਆਪਣਾ ਕਹਿ ਲਓ ਚੰਡੀਗੜ੍ਹ ਪੰਚਕੂਲੇ ਦਾ, ਖਾਸ ਉਦੋਂ ਚੈਕਿੰਗ ਨਹੀਂ ਸੀ ਹੁੰਦੀ, ਐਡੀ ਕੋਈ ਸਖਤਾਈ ਨਹੀਂ ਸੀ।
ਅੱਛਾ।
ਤੇ ਉਹ ਬਸ ਇਹ ਗੱਡੀ 'ਚ ਬੈਠੇ ਆ, ਉਹ ਜਗਤਾਰ ਤੇ ਜਗਜੀਤ ਚੂੜ ਚੱਕ ਪਾਸਪੋਰਟ ਫੜ ਕੇ, ਤੇ ਉਹ ਇੰਨਾ ਕੀ ਗਿਣਦੇ ਸੀ, ਇੱਕ ਦੋ ਤਿੰਨ ਚਾਰ ਅੱਠ ਦਸ ਗਿਆਰਾਂ। ਅੱਛਾ ਉੱਧਰ ਹੁਣ ਕਾਰ 'ਚ ਬੈਠੇ ਆ ਫਿਰ ਦੋ ਚਾਰ ਛੇ ਅੱਠ ਦਸ ਪੰਦਰਾਂ ਤੇ ਇੱਦਾਂ ਚਲੋ ਜਾਓ। ਆ ਇੱਕ ਇੰਨੀ ਖੁੱਲ੍ਹ ਰਹੀ ਆ ਮਤਲਬ ਕਿ। ਤੇ ਉਹ ਜਦੋਂ ਵਾਪਸ ਆਇਆ, ਇਹਨੇ ਆਪਦੀ ਲੋਰ ਜੀ 'ਚ ਪੁੱਛਿਆ ਵੀ ਜਗਜੀਤ ਉਹ ਕੀ ਕੀ ਕਹਿੰਦੇ ਸੀ? ਇਹਨੂੰ ਮਖੌਲ ਆਉਣ ਗਿਆ, ਕਹਿੰਦਾ ਉਹ ਕਹਿੰਦੇ ਸੀ ਵੀ ਭਰਵਾਲ ਦਾ ਸਰਪੰਚ ਇਹੀ ਆ। ਅੱਗੋਂ ਇਹ ਵੀ ਇਹ ਕਹਿੰਦਾ ਮੈਂ ਵੀ ਕਹਾਂ ਵਾਰ-ਵਾਰ ਦੇਖੀ ਜਾਂਦੇ।
ਅੱਛਾ।
ਇਦਾਂ ਦੇ ਨਾਲ ਲੱਗਦਾ ਇੱਕ ਹੋਰ ਸ਼ੁਗਲ ਸ਼ੁਗਲ ਆ ਗਿਆ। ਇਹ ਜਦੋਂ ਐਚ ਐਮ ਵੀ ਦੀ ਰਿਕਾਰਡਿੰਗ ਕਰਾਉਣ ਦਿੱਲੀ ਜਾਂਦੇ ਸੀ ਨਾ, ਦਿੱਲੀ ਵਿਵਧ ਭਾਰਤ ਦੇ ਉੱਤੇ ਇੱਕ ਪ੍ਰੋਗਰਾਮ ਹੁੰਦਾ ਸੀ ਐਚ ਐਮ ਵੀ ਕੇ ਸਿਤਾਰੇ, ਪੰਦਰਾਂ ਮਿੰਟ ਦਾ, ਉਹ 'ਚ ਦੋ ਤਿੰਨ ਗਾਣੇ ਲਾਉਂਦੇ ਸੀ, ਪੰਜ ਸੱਤ ਸਵਾਲ ਜਵਾਬ ਹੁੰਦੇ ਸੀਗੇ।
ਜੀ। ਅੱਛਾ। ਅੱਛਾ।
ਉਹ ਪ੍ਰੋਗਰਾਮ didar ਦਾ ਕੀਤਾ, ਲੜਕੀ ਐਂਕਰ ਸੀ, ਉਹਦੇ ਵਿੱਚ ਸਵਾਲ ਜਵਾਬ ਇਹ ਸੀ ਬਈ ਵੀ didar ਜੀ हमने सुना है कि आप जो गीत रिकॉर्ड करवाते हो खुद ही लिखते हो, लेखक भी खुद हो और गाते भी खुद हो। ਤੇ ਜਵਾਬ ਐਡਾ ਦੇਸੀ ਦਿੱਤਾ didar sandhu ਨੇ ਵੀ ਖੁਦ ਹੀ ਲਿਖਤੇ ਹੋ ਖੁਦ ਹੀ ਗਾਤੇ ਹੋ।
ਅੱਛਾ।
ਤੇ ਇਹ ਅੱਗੋਂ ਕਹਿੰਦਾ ਹੋਰ ਕਿਤੇ ਐਵੇਂ ਹੀ।
ਹੋਰ ਕਿਤੇ ਐਵੇਂ।
ਹੋਰ ਕਿਤੇ ਐਵੇਂ।
ਅਗਲੇ ਦਿਨ ਅਸੀਂ ਮਿਲੇ ਤੇ ਜਿਵੇਂ ਉਹਦਾ ਸੁਭਾਅ ਸੀ, ਬੈਠੇ ਆਏ ਜੇ ਮਤਲਬ ਪੁੱਛਣ ਦਾ, ਰਾਤ ਕਹਿੰਦਾ ਪ੍ਰੋਗਰਾਮ ਸੁਣਿਆ ਸੀ, ਮੈਂ ਕਿਹਾ ਹੋਰ ਕਿਤੇ ਐਵੇਂ ਹੀ। ਇੱਦਾਂ ਦਾ ਸਾਡਾ ਬਹੁਤ
ਅੱਛਾ, ਉਹ ਕਦੀ ਪੁੱਛੇ ਨਹੀਂ ਕਿ ਗਾਇਕੀ ਦੇ ਨਾਲ ਨਾਲ ਸਰਪੰਚੀ ਦਾ ਕੀ ਵਜ੍ਹਾ ਬਣ ਗਈ ਵੀ ਸਰਪੰਚ ਬਣਾ ਦੋ, ਤੇ ਮੰਨ ਵੀ ਗਏ ਹੈਗੇ?
ਉਹ ਉਹ ਇੱਕ ਦੋ ਪਿੰਡ ਦੇ ਕੰਮ ਸੀ।
ਅੱਛਾ ਜੀ,
ਇੱਕ ਕਿਸੇ ਸਮਾਗਮ 'ਚ ਗਿਆ, ਉੱਥੇ ਕੋਈ ਇਹਨਾਂ ਦਾ ਵੱਡਾ ਅਫਸਰ ਜਿਹਾ ਹੋਇਆ, ਉਹਨਾਂ ਨੇ ਪੁੱਛਿਆ ਵੀ ਤੁਹਾਡਾ ਪਿੰਡ ਕਿਹੜਾ, ਤੁਹਾਡੀ ਪੰਚਾਇਤ ਦਾ ਕਿਵੇਂ ਆ? ਉਹ ਕਹਿੰਦੇ ਸਾਡੇ ਤਾਂ ਪਿੰਡ ਦੀ ਪੰਚਾਇਤ ਹੀ ਹੈ ਨਹੀਂ। ਉਹ ਵੋਟਰਾਂ ਦੀ ਇੱਕ ਲਿਸਟ ਦਿਖਾਉਣੀ ਪੈਂਦੀ ਹੈ, ਦੋ ਢਾਈ ਸੌ ਤਿੰਨ ਸੌ ਬੰਦਾ ਚਾਹੀਦਾ, ਤੇ ਉਹ ਜਿਹੜਾ ਵੱਡਾ ਪਿੰਡ ਸੀਗਾ ਉਹਦੇ ਨਾਲ ਹੀ ਅਟੈਚਡ ਸੀ।
ਹਾਂ, ਇੰਨੇ ਚਾਹੀਦੇ ਸਰਪੰਚ
ਉਹਨੇ ਕਿਹਾ ਵੀ ਤੁਸੀਂ ਇੰਨੀਆਂ ਕੁ ਵੋਟਾਂ ਦਾ ਪ੍ਰਬੰਧ ਕਰੋ ਤੇ ਖੇਤ ਮਜ਼ਦੂਰਾਂ ਜੀਆਂ ਦੇ ਵਿੱਚ ਵੋਟਾਂ ਪਾ ਲਓ ਤੇ ਤੁਹਾਨੂੰ ਬਣਾ ਦਿਆਂਗੇ, ਤੁਹਾਡੀ ਪੰਚਾਇਤ ਬਣਾ ਦਿਆਂਗੇ।
ਪੰਚਾਇਤ।
ਇਹਨੇ ਆ ਕੇ ਪਿੰਡ ਦੇ ਨੂੰ ਕਿਹਾ ਵੀ ਇੱਦਾਂ ਆਹ ਆਈਡੀਆ ਮਿਲਿਆ ਵੀ ਕੀ ਖਿਆਲ ਆ? ਉਹ ਕਹਿੰਦੇ ਬਣਾਈਏ, ਤੇ ਨਾਲ ਹੀ ਉਹ ਕਹਿੰਦੇ ਫਿਰ ਸਰਪੰਚ ਵੀ ਤੈਨੂੰ ਬਣਾਉਣਾ।
ਅੱਛਾ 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 ਅੱਛਾ।
ਉਹਨਾਂ ਨੇ ਸਰਬਸੰਮਤੀ ਨਾਲ ਪਿੰਡ ਵਾਲਿਆਂ ਨੇ ਬਣਾਤਾ, ਫਿਰ ਦੂਜੀ ਵਾਰ ਵੀ ਬਣਾਤਾ।
ਹੂੰ,
ਵੈਸੇ ਜਿਹੜੀ ਸਰਪੰਚੀ ਮੈਨੂੰ ਜਿੱਥੇ ਤੱਕ ਯਾਦ ਆ, ਇਹ ਤਾਂ ਹੁਣ ਪ੍ਰੋਗਰਾਮਾਂ 'ਤੇ ਤੁਰਿਆ ਰਹਿੰਦਾ ਸੀਗਾ, ਵੀ ਜਿਹੜੀ ਸਰਪੰਚੀ ਤਾਂ ਕਾਮਰੇਡ ਦਰਸ਼ਨ ਵੱਡਾ ਭਰਾ ਉਹੀ ਕਰਦਾ ਸੀ।
ਹਾਂਜੀ, ਉਹੀ ਕਰਦੇ ਸੀ, ਇਹ ਨਾਮ ਦੇ ਸਰਪੰਚ ਹੈ।
ਹਾਂ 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 ਪਰ ਪਿੰਡ ਦਾ ਮਾਹੌਲ ਇੰਨਾ ਵਧੀਆ ਸੀ, ਸਾਰਾ ਪਿੰਡ ਹੀ ਭਾਈਚਾਰੇ ਵਰਗਾ ਸੀ।
ਅੱਛਾ ਜੀ,
ਉਸ ਪਿੰਡ ਦਾ ਇੱਕ ਮੁੰਡਾ ਰਾਮ ਆ, ਉਹ ਮੈਂ ਪਤਾ ਕੀਤਾ ਵੀ ਮੈਂ ਕਿਹਾ ਜਿਹੜਾ ਬੱਚਾ ਰਾਮ ਹੁੰਦਾ ਸੀ ਇਹਨੂੰ ਡੈਡੀ ਕਹਿੰਦਾ ਸੀ, ਵੀ ਹੁਣ ਕਿੱਥੇ ਆ? ਕਹਿੰਦੇ ਕੈਨੇਡਾ 'ਚ ਆ। ਪਿੰਡ ਦਾ ਕਿਸੇ ਘਰ ਦਾ ਬੱਚਾ ਸਾਲਾਂ ਬੱਧੀ ਦਿਨੇ ਵੀ ਇਹਨਾਂ ਦੇ ਘਰੇ ਰਿਹਾ, ਰਾਤ ਨੂੰ ਜਿਵੇਂ ਇਹਨਾਂ ਦਾ ਫੈਮਿਲੀ ਮੈਂਬਰ ਹੋਵੇ, ਜਿਵੇਂ ਇਹਦਾ ਬੇਟਾ ਬੇਟੀ ਆ, ਉਹਨੂੰ ਮੰਮੀ ਡੈਡੀ ਕਹਿੰਦਾ ਸੀ, ਉੱਥੇ ਹੀ ਸੌਂਦਾ ਸੀ, ਆਪਦੇ ਘਰ ਹੀ ਨਹੀਂ ਸੀ ਜਾਂਦਾ।
ਅੱਛਾ ਜੀ, ਜੀ ਜੀ।
ਕਿੱਡੀ ਦਿਲਚਸਪ ਗੱਲ ਆ।
ਅੱਛਾ, didar sandhu ਸਾਹਿਬ ਕੋਈ ਰਹਿੰਦੇ?
ਉਹਨੂੰ ਇਹ ਇਹਨੂੰ ਇੰਨਾ ਪਿਆਰ ਮਿਲਿਆ didar ਦੇ ਘਰ ਦਾ, ਉਹ ਇੱਥੇ ਹੀ ਦੂਸਰਾ ਸੌਂਦਾ ਸੀ ਇਹਦੇ ਬੰਦੇ ਦੇ। ਕਈ ਸਾਲ ਇੱਦਾਂ ਰਿਹਾ। ਫਿਰ ਇਹਨਾਂ ਦੇ ਦੋ ਕੁੱਤੇ ਸੀ, ਇੱਕ ਦਾ ਨਾਂ ਆਲਮ ਸੀ, ਇੱਕ ਕੁੱਤੇ ਦਾ ਨਾਂ ਰਾਕਾ ਸੀਗਾ। ਉਹ ਵੀ ਫੈਮਿਲੀ ਮੈਂਬਰਾਂ ਵਰਗੇ ਸੀ ਇਹਨਾਂ ਦੇ। ਮੈਨੂੰ ਯਾਦ ਆ ਉਹ ਕੁੱਤੇ ਦੀ ਇੱਕ ਦੀ ਜਦੋਂ ਡੈਥ ਹੋਈ ਤੇ ਦਿਨੇ ਹੀ ਉਹ ਅਮਰਜੀਤ ਭੈਣ ਜਿਹੜੀ ਇਹਦੀ ਮਿਸਿਸ ਆ, ਉਹ ਬਸ ਐਂ ਖੇਸ ਲੈ ਕੇ ਪਈ ਰਹੀ ਸਾਰਾ ਦਿਨ ਰਾਤ ਅਫਸੋਸ ਦੇ ਅਫਸੋਸ ਦੇ ਵਿੱਚ।
ਅੱਛਾ ਜੀ, ਵੀ ਜਿਵੇਂ ਘਰ ਚੋਂ ਕੋਈ ਜੀ ਚਲਾ ਗਿਆ ਹੈ।
ਤੇ ਹਾਂ ਤੇ ਹਾਂ ਇੱਥੇ ਮੈਨੂੰ ਯਾਦ ਗੱਲ ਕਿ didar ਦੀ ਜਿਹੜੀ ਫਰਾਖ ਦਿਲੀ ਸੀ ਖਰਚੇ ਪੱਖੋਂ, ਖਾਣ ਪੀਣ 'ਚ, ਪਿੰਡ 'ਚ ਵੀ ਅਤੇ ਦਫ਼ਤਰਾਂ 'ਚ ਵੀ, ਉਹਦੇ ਵਿੱਚ ਬਹੁਤ ਜ਼ਿਆਦਾ ਯੋਗਦਾਨ ਅਮਰਜੀਤ ਭੈਣ ਦਾ ਸੀ।
ਅੱਛਾ ਜੀ,
ਹੁਣ ਤੁਸੀਂ ਦੇਖੋ, ਆਮ ਗੱਲ ਸੁਣੀ ਹੋਈ ਆ ਵੀ didar ਦੇ ਘਰੋਂ ਚਾਲੀ ਪੰਜਾਹ ਮੱਕੀ ਦੀਆਂ ਰੋਟੀਆਂ, ਤੌੜਾ ਸਾਗ ਦਾ, ਕੁੱਜਾ ਭਰਿਆ ਮੱਖਣ ਦਾ, ਦੋ ਬਾਲਟੀਆਂ ਲੱਸੀ ਦੀਆਂ ਡਿੱਗੀ 'ਚ ਰੱਖ ਕੇ ਅਤੇ ਭਰੋਵਾਲ ਤੋਂ ਲੁਧਿਆਣੇ ਜਿਹੜੇ ਗਾਉਣ ਵਾਲੇ ਦੇ ਚਵਾਰੇ ਆ ਉੱਥੇ ਆ ਜਾਂਦੀਆਂ ਸੀ। ਸਾਰਿਆਂ ਨੂੰ ਸੱਦਾ ਦੇ ਦਿੱਤਾ ਜਾਂਦਾ ਸੀ, ਸਿੰਗਰਾਂ ਨੂੰ ਵੀ, ਸਜਿੰਦਿਆਂ ਨੂੰ ਵੀ, ਜਿਹੜੇ ਬੁਕਿੰਗ ਕਲਰਕ ਸੀ ਉਹਨਾਂ ਨੂੰ ਵੀ, ਵੀ ਆ ਜਾਓ ਭਾਈ ਇਕੱਠੇ ਬਹਿ ਕੇ ਤੇ ਉਹ ਰੋਟੀਆਂ, ਸਾਗ, ਲੱਸੀ, ਮੱਖਣ ਖਾਧਾ ਜਾਂਦਾ ਸੀ। ਇਹ ਬੜੀ ਵਾਰ ਹੋਇਆ ਹੈ।
ਅੱਛਾ ਜੀ।
ਕਈ ਵਾਰ ਤਾਂ, ਕਿਉਂਕਿ ਮੈਂ ਉਦੋਂ ਪਿੰਡੋਂ ਇਹਦੇ ਨਾਲ ਆਇਆ ਤੇ ਉੱਥੇ ਬੈਠ ਕੇ ਅਸੀਂ ਵੀ ਖਾਧੀ ਹੈ। ਉਹ 'ਚ ਰਮਲੇ ਹੋਣੀ ਵੀ ਸੀ, ਪਾਰਸ ਹੋਣੀ ਵੀ ਸੀ, ਚਮਕੀਲੇ ਹੋਣੀ ਵੀ ਸੀ, ਟਿੱਕੀ ਜੇ ਜਿਹੜਾ ਚਮਕੀਲੇ ਦਾ ਬਹੁਤ ਆੜੀ ਸੀਗੀ, ਉਹ ਸਾਰੇ ਦੂਸਰਾ ਸੀਗੇ।
ਹਾਂਜੀ।
ਉਹ ਦੇਖੋ ਕੈਸਾ ਭਾਈਚਾਰਾ ਸੀ।
ਹਾਂ, ਨਹੀਂ ਤੇ ਇੰਨੀਆਂ ਰੋਟੀਆਂ ਇੱਕ ਜਨਾਨੀ ਵੱਲੋਂ ਪਕਾਉਣੀਆਂ ਅੱਜ ਦੀ ਕਿਤੇ
ਉਹ ਹੁਣ ਉਹ didar ਤਾਂ ਨਹੀਂ ਸੀ ਨਾ ਬਣਾਉਂਦਾ, ਉਹ ਤਾਂ ਘਰੋਂ ਬਣ ਕੇ ਆਉਂਦੀਆਂ ਸੀ, ਹੈ ਨਾ।
ਘਰੋਂ ਬਣ ਕੇ ਆਉਂਦੀਆਂ ਹਨ।
ਤੇ ਉਹ ਟਿੱਕੀ ਦਾ ਮੈਨੂੰ ਯਾਦ ਆ, ਟਿੱਕੀ ਖਾਸ ਇਤਿਹਾਸਕ ਪਾਤਰ ਆ ਜਿਹਨੇ ਦੁਨੀ ਰਾਮ ਤੋਂ ਅਮਰ ਸਿੰਘ ਚਮਕੀਲਾ ਬਣਾਇਆ।
ਅੱਛਾ
ਉਹਦਾ ਬਹੁਤ ਯੋਗਦਾਨ ਹੈ ਚਮਕੀਲੇ ਨੂੰ ਸਿੰਗਰ ਬਣਾਉਣ 'ਚ।
ਅੱਛਾ
ਤੇ ਉਹ ਕਈ ਵਾਰ ਅਸੀਂ ਐਂ ਇਕੱਠੇ ਜਾ ਰਹੇ ਹਾਂ ਉਧਰ ਨੂੰ ਰੇਲਵੇ ਲਾਈਨ ਵੱਲ ਨੂੰ, ਲੁਧਿਆਣੇ ਬੱਸ ਬੱਸ ਅੱਡੇ ਜਿੱਥੇ ਹੁੰਦੇ ਦਫ਼ਤਰ, ਤੇ ਉਹਨੇ ਆਏ ਨਾ ਕੱਛਾਂ 'ਚ ਹੱਥ ਲੈ ਕੇ ਟਿੱਕੀ ਨੇ ਕਹਿਣਾ, ਸਰਪੰਚ ਸਾਹਿਬ ਠੰਡ ਬਹੁਤ ਆ, ਠੰਡ ਬਹੁਤ ਆ। ਦਿਨ ਜਿਹਾ ਛਿਪਿਆ ਹੁੰਦਾ ਸੀ। didar ਨੇ ਐਂ ਜੇਬ 'ਚ ਹੱਥ ਪਾਉਣਾ, ਜੇ ਪੰਜਾਹ ਆ ਗਏ ਤਾਂ ਪੰਜਾਹ, ਜੇ ਸੌ ਆ ਗਿਆ ਤਾਂ ਸੌ, ਉਹ ਦੇ ਦੇਣਾ। ਉਹ ਲੈ ਕੇ ਉਹਨੇ ਕਹਿਣਾ ਮੱਛੀ ਜੋਗੇ ਵੀ ਦੇ ਜੋ, ਇਹਨੇ ਵੀਹ ਤੀਹ ਰੁਪਈਏ ਹੋਰ ਦੇ ਦੇਣੇ।
ਹੋਰ ਦੇ ਨੇ।
ਮਤਲਬ ਇਹ ਜਿਹੜਾ ਸੀ ਨਾ ਪਿਆਰਾ ਮਾਹੌਲ ਇੱਕ ਦੂਜੇ ਦੇ ਨਾਲ। ਇੱਕ ਵਾਰ ਐਂ ਬੈਠੇ ਤੇ ਜਿਹੜੇ didar ਦੇ ਕੋਲੇ ਡੇਟਾਂ ਮਤਲਬ ਜਿਹੜੀ ਨਾ ਬੁੱਕ ਹੁੰਦਾ ਸੀ ਤੇ ਗਾਹਕ ਮੁੜਦੇ ਸੀ। ਸਦੀਕ ਕੋਲ ਵੀ ਬਹੁਤ ਪ੍ਰੋਗਰਾਮ ਸੀ।
ਅੱਛਾ।
ਉਹ ਇਹਨਾਂ ਦਾ ਗੁਰਚਰਨ ਪੋਲੀ ਨਾਲ ਬਹੁਤ ਭਾਈਚਾਰਾ ਸੀ। ਉਹ ਉਹ ਫਿਰ ਨਾ ਗਾਹਕਾਂ ਨੂੰ ਪੋਲੀ ਵੱਲ ਭੇਜ ਦਿੰਦੇ ਹੁੰਦੇ ਸੀ ਵੀ ਕੋਈ ਨਹੀਂ, ਉਹ ਅਸੀਂ ਤਾਂ ਦੋ ਘੰਟੇ ਗਾਉਣਾ, ਉਹ ਢਾਈ ਘੰਟੇ ਤਿੰਨ ਘੰਟੇ ਵੀ ਗਾ ਦੂਗਾ, ਉਹ ਵੀ ਉਨਾ ਹੀ ਵਧੀਆ ਫਲਾਨਾ ਦਾ। ਚਲੋ ਕਈ ਗਾਹਕ ਮੰਨ ਜਾਂਦੇ ਸੀ ਵੀ ਦੂਰੋਂ ਆਏ ਆ, ਹੁਣ ਲੈ ਜਾਓ, ਜਿਹੜਾ ਗਾਉਣ ਵਾਲਾ ਹੀ ਲਿਜਾਣਾ।
ਹਾਂ, ਗਾਉਣ ਵਾਲੇ ਹਾਂ।
ਅਸੀਂ ਉਹ ਇਹਨਾਂ ਦੇ ਸਨੇਹ ਲਤਾ ਦਾ ਜਿਹੜਾ ਘਰ ਦਫ਼ਤਰ, ਮੈਂ ਤੇ didar ਬੈਠੇ ਆ ਤੇ ਦੂਰੋਂ ਪੋਲੀ ਸਕੂਟਰ ਤੇ ਆ ਰਿਹਾ ਤੇ didar ਕਹਿੰਦਾ ਜਿਹੜੇ ਉੱਪਰ ਰਿਕਸ਼ੇ ਤੇ ਭੇਜੇ ਸੀ ਮੈਨੂੰ ਲੱਗਦਾ ਬੁੱਕ ਹੋ ਗਿਆ ਪ੍ਰੋਗਰਾਮ ਇਹਦਾ। ਤੇ ਕਹਿੰਦਾ ਹੁਣ ਪਤਾ ਕੀ ਆ, ਹੁਣ ਇਹ ਅਧੀਆ ਲੈ ਕੇ ਆ ਰਿਹਾ
ਅੱਛਾ।
ਆਪਣੀ ਸੇਵਾ ਲਈ। ਤੇ ਜਦ ਨੂੰ ਉਹ ਆ ਗਿਆ, ਉਹਨੇ ਪੋਲੀ ਨੇ ਉਤਰਦਿਆਂ ਕਿਹਾ didar ਗਲਾਸ ਮੰਗਾ ਤਿੰਨ ਚਾਰ। ਤੇ ਉਹ ਜਦੋਂ ਸਕੂਟਰ 'ਚੋਂ ਅਧੀਆ ਕੱਢਿਆ, didar ਕਹਿੰਦਾ ਦੇਖਿਆ ਮੈਂ ਕੀ ਕਿਹਾ ਸੀ? ਪੋਲੀ ਕਹਿੰਦਾ ਕੀ ਕਿਹਾ ਸੀ? ਕਹਿੰਦਾ ਮੈਨੂੰ ਦੱਸਿਆ ਸੀ ਪ੍ਰੋਗਰਾਮ ਬੁੱਕ ਹੋ ਗਿਆ, ਇਹ ਹੁਣ ਅਧੀਆ ਲੈ ਕੇ ਆ ਰਿਹਾ। ਇਸ ਤਰ੍ਹਾਂ ਦਾ ਨਾ ਕਲਾਕਾਰਾਂ ਦਾ ਉਦੋਂ, ਹੁਣ ਇੰਨਾ ਭਾਈਚਾਰਾ ਨਹੀਂ ਹੈ ਇੱਦਾਂ ਦਾ ਮੈਂ ਜਿਹੜਾ ਦੇਖਦਾ ਹੈਗਾ, ਹੋਊਗਾ ਹੋਊਗਾ ਜਾਂ ਮੇਰੇ ਸਾਹਮਣੇ ਨਹੀਂ ਹੈ, ਇੱਦਾਂ ਕਹਿ ਸਕਦੇ ਹਾਂ। ਉਦੋਂ ਤਾਂ ਆਏ ਬਸ ਉੱਥੇ ਬੈਠਿਆਂ। ਹੁਣ ਜਿਵੇਂ ਤੁਹਾਨੂੰ ਦੱਸਿਆ ਵੀ ਰਣਜੀਤ ਕੌਰ ਗੀਤ ਪਾੜ ਕੇ ਲੈ ਗਈ, ਇਹ ਉੱਠ ਕੇ ਕਹਿੰਦਾ ਚੱਲ ਇੱਥੇ ਬੈਠੇ ਆ, ਚੱਲ ਸੁਦੇਸ਼ ਕਪੂਰ ਕੋਲ ਜਾ ਆਈਏ।
ਹਾਂਜੀ।
ਸੁਦੇਸ਼ ਕਪੂਰ ਵੀ ਸ਼ਹਿਰਾਂ ਦੇ ਵਿੱਚ ਉਹਨੂੰ ਬੜੇ ਪ੍ਰੋਗਰਾਮ ਪੈਂਦੇ ਸੀ। ਆਹ ਜਿਹੜੇ ਹੁੰਦੇ ਆ ਨਾ ਕਿੱਟੀ ਪਾਰਟੀਆਂ ਜੀਆਂ, ਇਸ ਤਰ੍ਹਾਂ ਦੀ ਉਹ ਬਹੁਤ ਵਧੀਆ ਨਿਭਾਉਂਦੀ ਸੀ ਪ੍ਰੋਗਰਾਮ, ਓਸਵਾਲ ਵਾਲੇ, ਆਰ ਕੇ ਵੂਲਨ ਮਿਲਜ਼ ਵਾਲੇ।
ਜੀ ਜੀ
ਅਤੇ ਉਹਦੇ ਕੋਲ ਸ਼ਹਿਰੀ ਪ੍ਰੋਗਰਾਮ ਵੀ ਸੀ, ਪੇਂਡੂ ਵੀ ਸੀਗੇ। ਰਮੇਸ਼ ਰੰਗੀਲਾ ਉਹਦੇ ਨਾਲ ਗਾਉਂਦਾ ਸੀ, ਜਿਹੜਾ ਨੈਣਪ੍ਰੀਤ ਉਹਦੇ ਵਾਲਾ।
ਜੀ ਜੀ।
ਉੱਥੇ ਚਲੇ ਗਏ। ਉਹ ਬੜੀ ਦਲੇਰ ਔਰਤ ਸੀਗੀ, ਜਰਾ ਕੌਨਫੀਡੈਂਸ ਵਾਲੀ, ਐਂ ਗੱਲਾਂ ਬਾਤਾਂ ਜਿਹੀਆਂ ਮਾਰੀਆਂ ਇੱਧਰਲੀਆਂ ਉੱਧਰਲੀਆਂ, ਉਹ ਹੈ ਜੋ ਹੈ। ਉਹਦੇ ਗੀਤਾਂ ਦੀ ਮੈਂ ਜਿਹੜੀਆਂ ਰਿਹਰਸਲਾਂ ਹੁੰਦੀਆਂ ਹੁੰਦੀਆਂ ਸੀ ਨਾ ਜੀ,
ਹਾਂਜੀ
ਉਸ ਨੇ ਇਹਦੀ ਛੱਤ ਦੇ ਉੱਤੇ ਉੱਥੇ ਬੈਠ ਕੇ ਅਸੀਂ ਕਰ ਲੈਂਦੇ। ਗੁਰਨਾਮ ਮਸਤਾਨਾ ਪੇਟੀ ਵਾਲਾ ਵਾਜਾ ਵਜਾ ਦਿੰਦਾ ਸੀਗਾ। ਸਨੇਹ ਲਤਾ ਤੇ didar ਦੀਆਂ ਬੜੀਆਂ ਹੀ ਕਈ ਵਾਰ ਉਹਦੇ ਵਿੱਚ ਉਹਨੇ ਕਹਿਣਾ ਵੀ ਮੈਨੂੰ ਉਹੀ ਲਾੜਨਾ, ਪ੍ਰੋਫੈਸਰ ਸਾਹਿਬ ਜੇ ਕੋਈ ਸ਼ਬਦ ਗਲਤ ਮਲਤ ਹੋਇਆ ਤਾਂ ਦੱਸ ਦਿਓ। ਜਿਵੇਂ ਵਿਸ਼ਵਾਸ ਆਇਆ, ਵਿਸ਼ਵਾਸ ਕਹਿ ਰਿਹਾ ਸੀ, ਮੈਂ ਕਿਹਾ ਵੀ ਪਿਛਲੇ ਤੋਂ ਬਿੰਦੀ ਚੱਕ ਦੇ, ਵਿਸ਼ਵਾਸ ਨਹੀਂ ਹੈ ਵਿਸ਼ਵਾਸ। ਤੇ ਜਹਾਜ਼ ਕਹਿ ਰਿਹਾ ਸੀ, ਮੈਂ ਕਹਿੰਦਾ ਵੀ ਇਹਦੇ 'ਚ ਪਿਛਲੀ ਬਿੰਦੀ ਚੱਕ ਦੇ, ਜਹਾਜ਼ ਨਹੀਂ ਜਹਾਜ਼ ਆ। ਇੱਦਾਂ ਦੇ ਨਾ ਨਿੱਕੇ ਨਿੱਕੇ ਚੱਲਦੇ ਰਹਿੰਦੇ ਸੀਗੇ।
ਹਾਂਜੀ ਹਾਂਜੀ
ਤੇ ਉਹਦੇ ਵਿੱਚ ਜਿਹੜਾ ਹੋਰ ਸੀਗਾ, ਹਾਂ ਹੋਏ ਹੋਏ ਕਿਆ ਇਤਿਹਾਸਕ ਘਟਨਾ ਯਾਦ ਆਈ।
ਜੀ।
ਇੱਕ ਵਾਰ ਇਹਨਾਂ ਨੇ ਪ੍ਰੋਗਰਾਮ 'ਤੇ ਜਾਣਾ ਸੀ, ਸਾਰੀ ਟੀਮ didar ਦੀ ਨੇ ਜਾਣਾ ਸੀ। ਇਹਨਾਂ ਦਾ ਇੱਕ ਢੋਲਕ ਵਾਲਾ ਅੜ ਗਿਆ, ਕਹਿੰਦਾ ਵੀ ਮੇਰੇ ਤਾਂ ਹੁਣੇ ਤੋਂ ਦਸ ਤੋਂ ਬਾਰਾਂ ਰੁਪਈਏ ਕਰੋ, ਵੀ ਨਹੀਂ ਮੈਂ ਨਹੀਂ ਜਾਣਾ, ਪਰ ਹੈੱਡ ਜਿਹੜੇ ਸੀਗੇ। ਅਤੇ ਇਹ ਕਹਿੰਦਾ ਵੀ ਮੈਂ ਪਹਿਲੀ ਤਰੀਕ ਤੋਂ ਸਾਰੀ ਟੀਮ ਦੇ ਵਧਾਉਣੇ ਆ, ਵੀ ਹੁਣ ਤੇਰੇ ਇਕੱਲੇ ਦੇ ਵਧਾਉਂਦਾ ਠੀਕ ਨਹੀਂ ਲੱਗਦਾ।
ਜੀ ਜੀ
ਉਹ ਅੜ ਗਿਆ, ਕਹਿੰਦਾ ਨਹੀਂ, ਮਤਲਬ ਉਹ ਇੱਥੋਂ ਤੱਕ ਅੜ ਗਿਆ ਵੀ ਮੈਂ ਅੱਜ ਨਹੀਂ ਜਾਣਾ ਹੀ ਨਹੀਂ ਪ੍ਰੋਗਰਾਮ। ਹੁਣ ਇੱਕ ਵੀ ਸਜਿੰਦਾ ਜੇ ਢੋਲਕ ਵਾਲਾ ਨਾ ਜਾਵੇ ਅੜਚਣ ਆ ਗਈ, ਕੋਰਸ ਵਾਲਾ ਨਾ ਜਾਵੇ ਉਹ ਆ ਗਈ।
ਹਾਂ ਬਿਲਕੁਲ।
ਅਤੇ ਜਿਹੜਾ ਜਗਰੂਪ ਇਹਦੇ ਨਾਲ ਕੋਰਸ ਵੀ ਬੋਲਦਾ ਸੀ, ਅਤੇ ਉਹ ਕਹਿੰਦਾ ਬਾਈ ਜੀ ਮੈਨੂੰ ਦੋ ਰੁਪਈਏ ਦਿਓ ਤੁਸੀਂ, ਮੈਂ ਕਰਦਾ ਪ੍ਰਬੰਧ। ਦੋ ਰੁਪਈਏ ਦਾ ਉਹਨੇ ਰਿਕਸ਼ਾ ਕੀਤਾ, ਸਾਲਮ ਰਿਕਸ਼ਾ। ਇੱਕ ਰੁਪਈਏ 'ਚ ਰਿਕਸ਼ੇ ਨੇ ਜਾਣਾ ਸੀ, ਇੱਕ ਰੁਪਈਏ 'ਚ ਆਉਣਾ ਸੀਗਾ।
ਇੱਕ ਚੌਣੇ।
ਉਹ ਪੁਲ ਟੱਪ ਕੇ, ਭਾਰਤ ਨਗਰ ਚੌਕ ਤੋਂ ਪੁਲ ਟੱਪ ਕੇ ਸੁਭਾਨੀ ਬਿਲਡਿੰਗ ਜਿੱਥੇ ਕੋ ਸਿਨੇਮੇ ਸੀ ਨਾ, ਨੌ ਲੱਖਾ ਰੇਖੀ ਵਗੈਰਾ, ਉੱਥੇ ਇੱਕ ਗਿਆ, ਉੱਥੋਂ ਇੱਕ ਮੁੰਡੇ ਨੂੰ ਲੈ ਆਇਆ।
ਜੀ ਜੀ।
ਉਹ ਕਹਿੰਦਾ ਇਹ ਆਪਣੇ ਨਾਲ ਢੋਲਕ ਵਜਾ ਦੂਗਾ ਦਸ ਰੁਪਈਏ 'ਚ। ਉਹ ਉਹਨੂੰ ਲੈ ਗਏ। ਦੂਜਾ ਜਿਹੜਾ ਰੁੱਸ ਗਿਆ ਸੀ ਨਹੀਂ ਗਿਆ, ਚਲੋ ਪ੍ਰੋਗਰਾਮ ਆਪਦਾ ਕਰਿਆ ਏ। ਅਤੇ ਉਹ ਜਿਸ ਮੁੰਡੇ ਨੇ ਇਹਦਾ ਕੰਮ ਸਾਰਿਆ ਅਤੇ ਢੋਲਕ ਵਜਾਈ, ਉਹ ਗਾਂਹ ਜਾ ਕੇ ਉਹ ਢੋਲਕ ਵਾਲਾ ਸਿੰਗਰ ਬਣਿਆ, ਅਤੇ ਸਿੰਗਰ ਵੀ ਐਡਾ ਵੱਡਾ ਬਣਿਆ, ਉਹਦਾ ਨਾਂ ਸੀ ਸੁਰਿੰਦਰ ਛਿੰਦਾ।
ਉਹ ਤੁਹਾਡਾ ਅੱਛਾ ਜੀ।
ਫਿਰ ਮੈਨੂੰ ਹੁਣ ਮੈਂ ਤਾਂ ਇੱਧਰੋਂ ਗੱਲ ਸੁਣੀ ਹੋਈ ਸੀ, ਮੈਂ ਕਿਹਾ ਗੱਪ ਵੀ ਹੋ ਸਕਦਾ, ਝੂਠ ਵੀ ਹੋ ਸਕਦਾ।
ਹਾਂਜੀ ਹਾਂਜੀ।
ਫਿਰ ਮੈਂ ਛਿੰਦੇ ਤੋਂ ਕਨਫਰਮ ਕੀਤੀ, ਮੈਂ ਕਿਹਾ ਵੀ ਇੱਦਾਂ ਵਾਪਰਿਆ ਸੀ।
ਅੱਛਾ,
ਕਹਿੰਦਾ ਹਾਂ ਵਾਪਰਿਆ ਸੀ। ਕਹਿੰਦਾ ਕਹਿੰਦਾ ਮੈਂ ਹੋਰ ਵੀ ਕਈ ਮੈਨੂੰ ਉਦੋਂ ਲੈ ਜਾਂਦੇ ਸੀ, ਮੈਂ ਭੰਵਰਾ ਜੀ ਕੋਲੇ ਅਜੇ ਸਿੱਖਦਾ ਸੀ, ਅਜੇ ਸਿਖਾਂਦਰੂ ਸੀ, ਅਜੇ ਸਿੰਗਰ ਨਹੀਂ ਸੀ ਬਣਿਆ। ਅਤੇ ਇਸ ਤਰ੍ਹਾਂ ਹਾਂਜੀ ਹਾਂਜੀ ਹੂੰ
ਕਿਆ ਬਾਤ ਹੈ, ਐਡੀ ਬੁਲੰਦ ਆਵਾਜ਼ ਦਾ ਮਾਲਕ ਬਾਅਦ ਚ ਉਹ ਢੋਲਕ ਤੋਂ ਸੁਰਿੰਦਰ ਛਿੰਦਾ ਸਾਨੂੰ ਵੇਖਣ ਨੂੰ, ਸੁਣਨ ਨੂੰ, ਪੜ੍ਹਨ ਨੂੰ ਮਿਲਿਆ ਜੀ।
ਹਾਂ ਹਾਂ ਹਾਂ।